A B P Sanjha, ਤੁਹਾਨੂੰ ਰੱਖੇ ਅੱਗੇ।
Melbourne test ਦੇ ਤੀਜੇ ਦਿਨ ਦੀ ਖੇਡ ਮੁੱਕਣ ਤੱਕ ਭਾਰਤ ਨੇ ਅੱਠ ਵਿਕਟਾਂ ਦੇ ਨੁਕਸਾਨ ਤੇ ਚਾਰ ਸੌ ਬਾਹਠ ਦੌੜਾਂ ਬਣਾ ਲਈਆਂ। ਜਦ ਭਾਰਤੀ ਟੀਮ ਨੇ ਤੀਜੇ ਦਿਨ ਦੀ ਖੇਡ ਸ਼ੁਰੂ ਕੀਤੀ ਤਾਂ ਭਾਰਤ ਦਾ ਸਕੋਰ ਸੀ ਇੱਕ ਵਿਕਟ ਦੇ ਨੁਕਸਾਨ ਤੇ ਇੱਕ ਸੌ ਅੱਠ ਦੌੜਾਂ। ਪਰ ਜਲਦੀ ਹੀ ਭਾਰਤ ਨੂੰ ਦਿਨ ਦਾ ਪਹਿਲਾ ਝਟਕਾ ਲੱਗਿਆ ਅਤੇ ਪੁਜਾਰਾ ਆਪਣਾ ਵਿਕਟ ਗਵਾ ਬੈਠੇ। ਫਿਰ ਜਦ ਭਾਰਤ ਦਾ ਸਕੋਰ ਇੱਕ ਸੌ ਸੰਤਾਲੀ ਤੇ ਪਹੁੰਚਿਆ ਤਾਂ ਇਨਫਾਰਮ ਬੱਲੇਬਾਜ਼ ਮੁਰਲੀ ਵਿਜੇ ਪਵੇਲੀਅਨ ਪਰਤ ਗਏ। ਭਾਰਤੀ ਟੀਮ ਇੱਕ ਸੌ ਸੰਤਾਲੀ ਰਨ ਤੇ ਤਿੰਨ ਵਿਕਟਾਂ ਗਵਾ ਚੁੱਕੀ ਸੀ। ਭਾਰਤ ਨੂੰ ਲੋੜ ਸੀ ਵੱਡੀ ਸਾਝੇਦਾਰੀ ਦੀ ਤੇ ਭਾਰਤ ਨੂੰ ਇਹ ਸਾਝੇਦਾਰੀ ਵਿਰਾਟ ਕੋਹਲੀ ਤੇ ਅਜਿੰਕਿਆ ਰਹਾਣੇ ਨੇ ਦਿੱਤੀ। ਦੋਨਾਂ ਨੇ ਮਿਲ ਕੇ ਚੌਥੇ ਵਿਕਟ ਲਈ ਦੋ ਸੌ ਬਾਹਠ ਦੌੜਾਂ ਜੋੜੀਆਂ। ਫਿਰ ਰਹਾਣੇ ਇੱਕ ਸੌ ਸੰਤਾਲੀ ਦੌੜਾਂ ਦੀ ਪਾਰੀ ਖੇਡ ਲਿਆਉਣ ਦਾ ਸ਼ਿਕਾਰ ਬਣ ਗਏ, ਪਰ ਰਹਾਣੇ ਦੇ ਆਊਟ ਹੁੰਦੇ ਹੀ ਵਿਕਟਾਂ ਦੀ ਝੜੀ ਲੱਗ ਗਈ ਅਤੇ ਜਲਦੀ ਹੀ ਲੋਕੇਸ਼ ਰਾਹੁਲ, ਕਪਤਾਨ ਧੋਨੀ ਅਤੇ ਰਵੀਚੰਦਰਨ ਅਸ਼ਵਿਨ ਆਪਣੇ ਵਿਕਟ ਗਵਾ ਬੈਠੇ। ਭਾਰਤ ਨੂੰ ਦਿਨ ਦਾ ਆਖਰੀ ਝਟਕਾ ਵਿਰਾਟ ਕੋਹਲੀ ਦਾ ਲੱਗਿਆ ਅਤੇ ਕੋਹਲੀ ਇੱਕ ਸੌ ਉਣਹੱਤਰ ਦੌੜਾਂ ਦੀ ਪਾਰੀ ਖੇਡ ਮਿਚਲ ਜੌਨਸਨ ਦਾ ਸ਼ਿਕਾਰ ਬਣ ਗਏ। ਹੁਣ ਵੇਖਣ ਲਾਇਕ ਰਹੇਗਾ ਕਿ ਭਾਰਤੀ ਟੀਮ ਮੁਕਾਬਲੇ ਦੇ ਚੌਥੇ ਦਿਨ ਕੀ ਕਮਾਲ ਕਰਕੇ ਵਿਖਾਉਂਦੀ ਹੈ।
A B P Sanjha, ਤੁਹਾਨੂੰ ਰੱਖੇ ਅੱਗੇ।